ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਗੌੜੀ ਮਹੱਲਾ ਪੰਜਵਾ। ਆਪਨ ਤਨ ਨਹੀਂ ਜਾ ਕੋ ਗਰਬਾ। ਇਹ ਆਪਨ ਕਸ ਕੇ ਬੋਲਣਾ, ਆਪਨ ਨਹੀਂ ਕਹਿਣਾ। ਆਪਨ ਤਨ ਨਹੀਂ ਜਾ ਕੋ ਗਰਬਾ। ਰਾਜ ਮਿਲਖ ਨਹੀਂ ਆਪਨ ਦਰਬਾ। ਇਹ ਨਹੀਂ ਪਦ ਦੇਲੀ ਦੀਪਕ ਹੈ, ਦੋਵੇਂ ਪਾਸੇ ਲੱਗ ਸਕਦਾ ਹੈ। ਰਾਜ ਮਿਲਖ ਨਹੀਂ ਆਪਨ ਦਰਬਾ। ਆਪਨ ਨਹੀਂ ਕਾ ਕਉ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਰਹਾਉ। ਸੁਤ ਬਨਿਤਾ ਆਪਨ ਨਹੀਂ ਭਾਈ, ਇਸ਼ਟ ਮੀਤ ਆਪ ਬਾਪ ਨ ਮਾਈ। ਸੋਇਨਾ ਰੂਪਾ ਫੋਨ ਨਹੀਂ ਦਾਮ। ਇਹ ਰੂਪਾ ਦਲੈਂਕੜ ਨਾਲ ਉਚਾਰਨ ਕਰਨਾ, ਕਿਤੇ ਰੂਪਾ ਆਉਂਦਾ, ਕਿਤੇ ਰੂਪਾ ਆਉਂਦਾ। ਸੋਇਨਾ ਰੂਪਾ ਫੋਨ ਨਹੀਂ ਦਾਮ, ਹੈਵਰ ਗੈਵਰ ਆਪਨ ਨਹੀਂ ਕਾਮ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਾ ਕਾ ਸਭ ਕਿਛ ਜਿਸ ਕਾ ਹਰ ਰਾਇਆ।
ਗੌੜੀ ਗੌੜੀ ਮਹੱਲਾ ਪੰਜਵਾ। ਗੁਰ ਕੇ ਚਰਨ ਗੁਰ ਕੇ ਚਰਨ ਉੱਪਰ ਮੇਰੇ ਮਾਥੇ।
ਹਾਂਜੀ, ਚਰਨ ਤੇ ਵਿਸਰਾਮ। ਗੁਰ ਕੇ ਚਰਨ ਉੱਪਰ ਮੇਰੇ ਮਾਥੇ।
ਤਾਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਸਤਿਗੁਰ ਆਪਣੇ ਕੋ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਨੀ।
ਕਉ
ਰਹਾਉ। ਚਰਨ ਰੇਣ ਗੁਰ ਕੀ ਮੁਖ ਲਾਗੀ।
ਵਿਸਰਾਮ ਲਾ ਦੋ ਜੀ। ਚਰਨ ਰੇਣ ਗੁਰ ਕੀ, ਇੱਥੇ ਵਿਸਰਾਮ ਹੈ। ਚਰਨ ਰੇਣ ਗੁਰ ਕੀ ਮੁਖ ਲਾਗੀ।
ਚਰਨ ਰੇਨ ਗੁਰ ਕੀ ਮੁਖ ਲਾਗੀ। ਅਹੰ ਬੁੱਧ ਤੇਨ ਸਗਲ ਤਿਆਗੀ। ਗੁਰ ਕਾ ਸ਼ਬਦ ਲੱਗੋ ਮਨ ਮੀਠਾ। ਪਰ ਬ੍ਰਹਮਤਾ
ਪਾਰ ਬ੍ਰਹਮ ਤੇ ਵਿਸਰਾਮ।
ਪਰ ਬ੍ਰਹਮ ਤਾ ਤੇ ਮੋਹ ਡੀਠਾ।
ਤਾ ਤੇ ਮੋਹ ਡੀਠਾ।
ਪਰ ਬ੍ਰਹਮ ਤਾ ਤੇ ਮੋਹ ਡੀਠਾ।
ਮੋਹਿ ਨਹੀਂ, ਮੋਹ ਹਾਹੀ ਲਾ।
ਪਰ ਬ੍ਰਹਮ ਤਾ ਤੇ ਮੋਹ ਡੀਠਾ। ਗੁਰ ਸੁਖ ਦਾਤਾ ਗੁਰ ਕਰਤਾਰ ਜੀ ਪ੍ਰਾਣ ਨਾਨਕ ਗੁਰ ਆਧਾਰ।
ਗੌੜੀ ਮਹੱਲਾ ਪੰਜਵਾ। ਰੇ ਮਨ ਮੇਰੇ ਤੂੰ ਤਾ ਕਉ ਆਹਿ।
ਤੂੰ ਇੱਥੇ ਯਮਕ ਲਾ ਦੇਣੀ ਹੈ। ਤੂੰ ਤਾ ਕਉ ਆਹਿ।
ਤਾ ਜਾ ਕੈ ਊਣਾ ਕਛਹੂ ਨਾਹਿ। ਹਰ ਸਾਮ ਪ੍ਰੀਤਮ ਕਰ ਮਨ ਮੀਤ, ਪ੍ਰਾਨ ਆਧਾਰ ਰਾਖਹੁ ਸਦ ਚੀਤ। ਰਹਾਉ। ਰੇ ਮਨ ਮੇਰੇ ਤੂੰ ਤਾ ਕਉ ਸੇਵ, ਆਦਿ ਪੁਰਖ ਅਪਰੰਪਰ ਦੇਵ। ਤਿਸ ਉਪਰ ਮਨ ਕਰ ਤੂੰ ਆਸਾ।
ਤਿਸ ਉਪਰ ਇੱਥੇ ਵਿਸਰਾਮ, ਮਨ ਕਰ ਤੂੰ ਆਸਾ।
ਆਦ ਜੁਗਾਦ ਜਾ ਕਾ ਭਰਵਾਸਾ, ਜਾ ਕੀ ਪ੍ਰੀਤ ਸਦਾ ਸੁਖ ਹੋਏ। ਨਾਨਕ ਗਾਵੈ ਗੁਰ ਮਿਲ ਸੋਏ।
ਗੌੜੀ ਮਹੱਲਾ ਪੰਜਵਾ। ਮੀਤ ਕਰੈ ਸੋਈ ਹਮ ਮਾਨਾ, ਮੀਤ ਕੇ ਕਰਤਬ ਕੁਸਲ ਸਮਾਨਾ। ਏਕਾ ਟੇਕ ਮੇਰਾ ਮਨ ਚੀਤ, ਜਿਸ ਕਿਛ ਕਰਣਾ ਸੋ ਹਮਰਾ ਮੀਤ। ਰਹਾਉ। ਮੀਤ ਹਮਾਰਾ ਵੇ ਪਰਵਾਹਾ, ਗੁਰ ਕਿਰਪਾ ਤੇ ਮੋਹਿ ਅਸਨਾਹਾ। ਮੀਤ ਹਮਾਰਾ ਅੰਤਰਜਾਮੀ, ਸਮਰੱਥ ਪੁਰਖ ਪਾਰ ਬ੍ਰਹਮ ਸੁਆਮੀ। ਹਮ ਦਾਸੇ ਤੁਮ ਠਾਕੁਰ ਮੇਰੇ, ਮਾਨ ਮਹੱਤ ਨਾਨਕ ਪ੍ਰਭ ਤੇਰੇ। ਇਹ ਮਹੱਤ ਪਦ ਜਿਹੜਾ ਹੈ ਕਸ ਕੇ ਉਚਾਰਨ ਕਰਨਾ ਹੈ, ਮਹਤ ਨਹੀਂ ਕਹਿਣਾ।
ਗੌੜੀ ਮਹੱਲਾ ਪੰਜਵਾ। ਜਾ ਕਉ ਤੁਮ ਭਏ ਸਮਰੱਥ ਅੰਗਾ।
ਹਾਂਜੀ, ਭਏ ਤੇ ਲਾ ਦੋ ਵਿਸਰਾਮ। ਜਾ ਕੋ ਤੁਮ ਭਏ।
ਜਾ ਕਉ ਤੁਮ ਭਏ ਸਮਰੱਥ ਅੰਗਾ, ਤਾ ਕਉ ਕਛ ਨਾਹੀ ਕਾਲੰਗਾ। ਮਾਧੋ ਜਾ ਕਉ ਹੈ ਆਸ ਤੁਮਾਰੀ।
ਮਾਧਵ ਤੇ ਵਿਸਰਾਮ। ਮਾਧਵ ਜਾ ਕੋ ਹੈ ਆਸ ਤੁਮਾਰੀ।
ਤਾ ਕਉ ਕਛ ਨਾਹੀ ਸੰਸਾਰੀ। ਰਹਾਉ। ਜਾ ਕੈ ਹਿਰਦੈ ਠਾਕੁਰ ਹੋਇ, ਤਾ ਕਉ ਸਹਸਾ।
ਤਾ ਕਉ ਤੇ ਵਿਸਰਾਮ।
ਤਾ ਕਉ ਸਹਸਾ ਨਾਹੀ ਕੋਇ। ਜਾ ਕਉ ਜਾ ਕਉ ਤੁਮ ਦੀਨੀ ਪ੍ਰਭ ਧੀਰ।
ਤੁਮ।
ਤਾ ਕੈ ਨਿਕਟ ਨ ਆਵੈ ਪੀਰ। ਕਹੁ ਨਾਨਕ ਮੈਂ ਸੋ ਗੁਰ ਪਾਇਆ।
ਹਾਂਜੀ, ਕਹੋ ਨਾਨਕ ਇੱਥੇ ਵਿਸਰਾਮ, ਮੈਂ ਇੱਥੇ ਯਮਕ ਲਾ ਦੇਣੀ ਹੈ, ਸੋ ਗੁਰ ਪਾਇਆ।
ਪਾਰ ਬ੍ਰਹਮ ਪੂਰਨ ਦੇਖਾਇਆ।
ਗੌੜੀ ਮਹੱਲਾ ਪੰਜਵਾ। ਦੁਲੱਭ ਦੇਹ ਪਾਈ ਵਡ ਭਾਗੀ।
ਹਾਂ, ਇਸ ਨੂੰ ਦੁਲੱਭ ਹੀ ਉਚਾਰਨ ਕਰਨਾ, ਦੁਲਭ ਨਹੀਂ ਕਹਿਣਾ। ਦੁਲੱਭ ਦੇਹ ਪਾਈ ਵੱਡ ਭਾਗੀ।
ਨਾਮ ਨ ਜਪਹਿ ਤੇ ਆਤਮ ਘਾਤੀ।
ਹਾਂਜੀ, ਨਾਮ ਨਾ ਜਪੈ ਇੱਥੇ ਵਿਸਰਾਮ, ਤੇ ਆਤਮਘਾਤੀ, ਆਤਮਘਾਤੀ ਪਾਠ ਜਿਹੜਾ ਨਾ ਸੰਬੰਧਕ ਪਾਠ ਹੈ, ਤੇ ਤੇ ਯਮਕ ਲਾ ਕੇ ਬੋਲਣਾ।
ਨਾਮ ਨ ਜਪਹਿ ਤੇ ਆਤਮ ਘਾਤੀ, ਮਰ ਨ ਜਾਹੀ ਜਿਨਾ ਬਿਸਰਤ RAM।
ਹਾਂਜੀ, ਮਰ ਮਰ ਨਾ ਜਾਹੀ ਇੱਥੇ ਵਿਸਰਾਮ, ਜਿਨਾ ਬਿਸਰਤ ਰਾਮ, ਬਿਸਰਤ ਪਦ ਤੇ ਠਮਕ ਲਾ ਦੇ।
ਨਾਮ ਬਿਹੂਨ ਜੀਵਨ ਕੌਣ ਕਾਮ। ਰਹਾਉ। ਖਾਤ ਪੀਤ ਖੇਲਤ ਹਸਤ ਵਿਸਥਾਰ, ਕਵਨ ਅਰਥ ਮਿਰਤਕ ਸੀਗਾਰ। ਜੋ ਨ ਸੁਨਹਿ ਜਸ ਪਰਮਾਨੰਦਾ, ਪਸ ਪੰਖੀ ਤ੍ਰਿਗਤ ਜੋਨ ਤੇ ਮੰਦਾ।
ਹਾਂਜੀ, ਪਾਸ ਪੋਲਾ ਬੋਲਣਾ, ਪਾਸ ਪੰਖੀ ਤ੍ਰਿਗਤ ਜੂਨ ਤੇ ਮੰਦਾ।
ਕਹੁ ਨਾਨਕ ਗੁਰ ਮੰਤਰ ਦ੍ਰਿੜਾਇਆ, ਕੇਵਲ ਨਾਮ ਰਿਦ ਮਾਹਿ ਸਮਾਇਆ।
ਗੌੜੀ ਮਹੱਲਾ ਪੰਜਵਾ। ਕਾ ਕੀ ਮਾਈ ਕਾ ਕੋ ਬਾਪ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ। ਕਾਕੀ ਮਾਈ ਕਾਕੂ ਬਾਪ ਨਹੀਂ ਕਹਿਣਾ। ਕਾ ਕੀ ਜਿਹੜਾ ਪਾਠ ਹੈ ਇਹ ਸੰਬੰਧਕ ਹੈ, ਲਮਕਾ ਕੇ ਬੋਲਣਾ ਹੈ। ਕਾ ਕੀ ਇੱਥੇ ਯਮਕ ਲਾ ਦੇਣੀ ਹੈ, ਮਾਈ ਇੱਥੇ ਵਿਸਰਾਮ ਲਾ ਦੇਣਾ। ਕਾ ਕੋ ਇੱਥੇ ਯਮਕ ਲਾ ਦੇਣੀ ਹੈ, ਫਿਰ ਬੋਲਣਾ ਹੈ ਬਾਪ। ਕਾ ਕੀ ਮਾਈ ਕਾ ਕੋ ਬਾਪ, ਨਾਮ ਤਾਰੀਕ ਝੂਠੇ ਸਭ ਸਾਕ। ਕਾਹੇ ਕਉ ਮੂਰਖ ਪਖਲਾਇਆ, ਇਹ ਪਖਲਾਇਆ ਪਾਠ ਜਿਹੜਾ ਨਾ ਇਕੱਠਾ ਹੀ ਉਚਾਰਨ ਕਰਨਾ।
ਲਾਇਆ।
ਕਾਹੇ ਕਉ ਮੂਰਖ ਭਖ ਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਰਹਾਉ। ਏਕਾ ਮਾਟੀ ਏਕਾ ਜੋਤ, ਏਕੋ ਪਵਨ ਕਹਾ ਕੌਣ ਰੂਤ। ਮੇਰਾ ਮੇਰਾ ਕਰ ਬਿਲ ਲਾਹੀ, ਇਹ ਕਰਤੇ ਵੀ ਵਿਸਰਾਮ ਲੱਗ ਜਾਏਗਾ। ਮੇਰਾ ਮੇਰਾ ਕਰ ਬਿਲ ਲਾਹੀ।
ਮਰਨ ਹਾਰ ਇਹੋ ਜੀਅਰਾ ਜੀਅਰਾ ਨਾਹੀ, ਕਹੋ ਨਾਨਕ ਗੁਰ ਖੋਲੇ ਕਪਾਟ। ਕਹੋ ਨਾਨਕ ਇੱਥੇ ਵਿਸਰਾਮ ਹੈ, ਗੁਰ ਇੱਥੇ ਯਮਕ ਲਾ ਦੇਣੀ ਹੈ, ਗੁਰ ਖੋਲੇ ਕਪਾਟ। ਮੁਕਤ ਭਏ ਬਿਨਸੇ ਭ੍ਰਮ ਥਾਟ।
ਗੌੜੀ ਮਹੱਲਾ ਪੰਜਵਾ। ਵੱਡੇ ਵੱਡੇ ਜੋ ਦੀਸਹਿ ਲੋਗ।
ਇਸੇ ਤਰ੍ਹਾਂ ਹੀ ਵੱਡੇ ਵੱਡੇ ਕਸ ਕੇ ਉਚਾਰਨ ਕਰਨਾ, ਵੱਡੇ ਵੱਡੇ ਨਹੀਂ ਕਹਿਣਾ, ਵੱਡੇ ਵੱਡੇ ਜੋ ਦੀਸਹਿ ਲੋਕ।
ਤਿਨ ਕੋ ਵਿਆਪੈ ਚਿੰਤਾ ਰੋਗ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ।
ਜੇਨ ਜੇਨ ਰਾਮ ਲਿਵ ਲਾਈ, ਜੇਨ ਤੇ ਯਮਕ।
ਰਹਾਉ। ਸੋ ਵੱਡਾ ਜਿਨ ਰਾਮ ਲਿਵ ਲਾਈ। ਰਹਾਉ। ਭੂਮੀਆਂ ਭੂਮ ਉੱਪਰ ਨਿਤ ਲੁਝੈ।
ਭੂਮੀਆਂ ਤੇ ਵਿਸਰਾਮ ਹੈ, ਭੂਮੀਆਂ ਭੂਮ ਉੱਪਰ ਨਿਤ ਲੁੱਝੈ।
ਭੂਮੀਆਂ ਭੂਮ ਉੱਪਰ ਨਿਤ ਲੁਝੈ।
ਲੁੱਝੈ ਕਸ ਕੇ ਹੀ ਬੋਲਣਾ।
ਛੋੜ ਚੱਲੈ ਤ੍ਰਿਸ਼ਨਾ ਨਹੀਂ ਬੁਝੈ।
ਬੁਝੈ ਪੋਲਾ ਉਚਾਰਨ ਕਰਨਾ।
ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ।
ਗੌੜੀ ਮਹੱਲਾ ਪੰਜਵਾ। ਪੂਰਾ ਮਾਰਗ ਪੂਰਾ ਇਸਨਾਨ, ਸਭ ਕਿਛ ਪੂਰਾ ਹਿਰਦੈ ਨਾਮ। ਪੂਰੀ ਰਹੀ ਜਾ ਪੂਰਾ ਰਾਖੀ, ਪਾਰ ਬ੍ਰਹਮ ਕੀ ਸਰਣ ਜਨ ਤਾਕੀ।
ਹਾਂ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਵਿਸਰਾਮ। ਪਾਰ ਬ੍ਰਹਮ ਕੀ ਸਰਣ, ਇੱਥੇ ਵਿਸਰਾਮ ਲਾਉਣਾ ਹੈ। ਜਨ ਤਾਕੀ, ਤਾਕੀ ਕਸ ਕੇ ਬੋਲਣਾ ਹੈ,
ਰਹਾਉ।
ਤੱਕਣ ਦਾ ਵਾਚਕ।
ਪੂਰਾ ਸੁਖ ਪੂਰਾ ਸੰਤੋਖ, ਪੂਰਾ ਤਪ ਪੂਰਨ ਰਾਜ ਜੋਗ। ਹਰ ਕੈ ਮਾਰਗ ਪਤਿਤ ਪੁਨੀਤ।
ਹਾਂ, ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਹਰ ਕੈ ਮਾਰਗ ਪਤਿਤ ਪੁਨੀਤ, ਪਤਿਤ ਪੁਨੀਤ ਇਕੱਠਾ ਨਹੀਂ ਕਹਿ ਦੇਣਾ ਵੀ ਵਾਹਿਗੁਰੂ ਦੇ ਰਸਤੇ ਤੇ ਚੱਲਦੇ ਹੋਏ ਜੇ ਪਾਪੀ ਮਨੁੱਖ ਵੀ ਹਨ ਨਾ, ਪਤਿਤ ਮਨੁੱਖ, ਉਹ ਨਾਮ ਜਪਨ ਤੇ ਉਹ ਪੁਨੀਤ ਕੀ ਪਵਿੱਤਰ ਹੋ ਜਾਂਦੇ ਹਨ। ਪਤਿਤ ਪੁਨੀਤ ਇਕੱਠਾ ਨਹੀਂ ਕਹਿਣਾ, ਪਤਿਤ ਪਦ ਤੇ ਯਮਕ ਲਾ ਕੇ ਫਿਰ ਬੋਲਣਾ ਪੁਨੀਤ।
ਹਰ ਕੈ ਮਾਰਗ ਪਤਿਤ ਪੁਨੀਤ, ਪੂਰੀ ਸੋਭਾ ਪੂਰਾ ਲੋਕੀਕ। ਕਰਨਹਾਰ
ਲੋਕੀਕ ਪਾਠ ਇਕੱਠਾ ਹੀ ਕਰਨਾ।
ਕਰਨਹਾਰ ਸਾਧ ਵਸੈ ਹਦੂਰਾ, ਕਹੁ ਨਾਨਕ ਮੇਰਾ ਸਤਿਗੁਰ ਪੂਰਾ।
ਮੇਰਾ ਸਤਿਗੁਰ ਇੱਥੇ ਠਮਕ ਪੂਰਾ। ਗੌੜੀ ਮਹੱਲਾ ਪੰਜਵਾ।
ਸੰਤ ਕੀ ਧੂਰ ਮਿਟੇ ਆਗ ਕੋਟ। ਇਹ ਸੰਤ ਕੀ ਤੇ ਠਮਕ ਲਾ ਕੇ ਧੂਰ, ਕੀ ਧੂਰ ਨਹੀਂ ਬੋਲਣਾ। ਸੰਤ ਕੀ ਧੂਰ ਮਿਟੇ ਆਗ ਕੋਟ, ਆਗ ਘੱਗੇ ਨਾਲ ਉਚਾਰਨ ਕਰਨਾ ਭਾਰਾ। ਸੰਤ ਪ੍ਰਸਾਦ ਜਨਮ ਮਰਨ ਤੇ ਛੋਟ। ਸੰਤ ਕਾ ਦਰਸ ਪੂਰਨ ਇਸਨਾਨ, ਸੰਤ ਕਿਰਪਾ ਤੇ ਜਪੀਐ ਨਾਮ। ਰਹਾਉ। ਸੰਤ ਕੈ ਸੰਗ ਮਿਟਿਆ ਅਹੰਕਾਰ, ਦ੍ਰਿਸ਼ਟ ਆਵੈ ਸਭ ਏਕੰਕਾਰ। ਸੰਤ ਸੁ ਪ੍ਰਸੰਨ ਆਏ ਵਸ ਪੰਚਾ। ਇਹ ਜਿਹੜਾ ਸੁ ਪ੍ਰਸੰਨ ਪਾਠ ਹੈ, ਇਹ ਡੈਸ਼ ਨਾਲ ਹੀ ਉਚਾਰਨ ਕਰਨਾ ਹੈ। ਸੰਤ ਸੁ ਪ੍ਰਸੰਨ ਆਏ ਵਸ ਪੰਚਾ, ਵਸ ਪਦ ਜਿਹੜਾ ਕਸ ਕੇ ਬੋਲਣਾ। ਅੰਮ੍ਰਿਤ ਨਾਮ ਹਿਰਦੈ ਲੈ ਸੰਚਾ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।